ਬਰਾਤ ਚੜ੍ਹਦੀ ਸਾਰ ਹੀ ਹੋ ਗਿਆ ਆਹ ਕੰਮ, ਭੱਜ ਕੇ ਕਿਸੇ ਦੇ ਘਰ ਵਿੱਚ ਵੜਿਆ ਵਿਆਹ ਵਾਲਾ ਮੁੰਡਾ, ਬਰਾਤੀ ਵੀ ਭੱਜ ਭੱਜ ਲੱਗੇ ਲੁਕਣ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਇਹੋ ਜਿਹਾ ਕੁਝ ਹੋ ਜਾਂਦਾ ਹੈ ਜੋ ਕਿ ਸਾਰੀ ਉਮਰ ਦੀ ਯਾਦ ਬਣ ਜਾਂਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਅਤੇ ਗੜੇ ਪੈ ਰਹੇ ਨੇ। ਦਰਅਸਲ ਇਸ ਮੁੰਡੇ ਦੇ ਵਿਆਹ ਵਾਲੇ ਦਿਨ ਜਦੋਂ ਰਾਤ ਨੂੰ ਪੂਰੇ ਧੂਮ ਧੜੱਕੇ ਨਾਲ ਮੁੰਡੇ ਨੂੰ ਰੱਥ ਉੱਪਰ ਬਿਠਾਇਆ ਜਾਂਦਾ ਹੈ ਅਤੇ ਬਰਾਤ ਤੋਰੀ ਜਾਂਦੀ ਹੈ, ਤਾਂ ਥੋੜੀ ਦੂਰ ਜਾਂਦੀ ਸਾਰ ਹੀ ਇੱਕੋ ਦਮ ਬਹੁਤ ਤੇਜ਼ ਮੀਂਹ ਆ ਜਾਂਦਾ ਏ, ਜਿਸ ਤੋਂ ਬਾਅਦ ਗੜੇ ਪੈਣ ਲੱਗ ਜਾਂਦੇ ਨੇ। ਮੀਂਹ ਅਤੇ ਗੜਿਆਂ ਨੂੰ ਦੇਖ ਵਿਆਹ ਵਾਲਾ ਮੁੰਡਾ ਇੱਕੋ ਦਮ ਭੱਜ ਕੇ ਕਿਸੇ ਦੇ ਘਰ ਅੰਦਰ ਵੜ ਜਾਂਦਾ ਏ ਅਤੇ ਬਰਾਤੀ ਵੀ ਜਿੱਥੇ ਲੁਕਣ ਨੂੰ ਥਾਂ ਮਿਲਦੀ ਏ ਭੱਜ ਕੇ ਲੁਕ ਜਾਂਦੇ ਨੇ, ਪਰ ਵਿਚਾਰਾ ਰਥ ਵਾਲਾ ਅਤੇ ਬਾਜੇ ਵਾਲਾ ਸਾਰੇ ਹੀ ਗੜਿਆਂ ਅਤੇ ਮੀਂਹ ਦੇ ਵਿੱਚ ਹੀ ਖੜੇ ਰਹਿੰਦੇ ਨੇ, ਜਿਸ ਤੋਂ ਬਾਅਦ ਸਾਰੇ ਹੀ ਲੁਕ ਕੇ ਮੀਂਹ ਦੇ ਹਟਣ ਦਾ ਇੰਤਜ਼ਾਰ ਕਰਦੇ ਨੇ ਅਤੇ ਮੀਂਹ ਹਟਣ ਤੋਂ ਬਾਅਦ ਬਰਾਤ ਲਿਜਾਈ ਜਾਂਦੀ ਏ। ਦੂਜੇ ਪਾਸੇ ਕੁੜੀ ਵਾਲੇ ਬਾਰ-ਬਾਰ ਇਹ ਪੁੱਛਣ ਲੱਗ ਜਾਂਦੇ ਨੇ ਕਿ ਬਰਾਤ ਲੇਟ ਕਿਉਂ ਹੋ ਰਹੀ ਏ। ਸੋ ਕਦੇ-ਕਦੇ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।